ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਗਟ ਸਿੰਘ ਹੈ। ਮਾਲ ਰੋਡ ਅੰਮ੍ਰਿਤਸਰ ਸੀਨੀਅਰ ਸੈਕੰਡਰੀ ਸਕੂਲ ਵਿੱਚ security guards ਤੈਨਾਤ ਹਾਂ। ਜੋ ਮੁੱਖ ਮੰਤਰੀ ਵੱਲੋਂ ਸਾਨੂੰ ਜਦੋਂ ਦਾ ਸਾਬਕਾ ਫੌਜੀਆਂ ਨੂੰ ਸਕੂਲਾਂ ਵਿੱਚ ਸਿਕਿਉਰਿਟੀ ਵਜੋਂ ਰੱਖਣ ਦਾ ਆਦੇਸ਼ ਮਿਲਿਆ ਸੀ, ਉਦੋਂ ਤੋਂ ਅਸੀਂ ਇੱਕ ਮੇਰੇ ਨਾਲ ਹੋਰ security ਗਾਰਡ, ਅਸੀਂ ਦੋ ਜਣੇ ਨਿਯੁਕਤ ਕੀਤੇ ਗਏ ਹਾਂ।
ਮੇਰਾ ਨਾਮ ਰਕੇਸ਼ ਕੁਮਾਰ ਹੈ। ਮੈਂ ਮਾਲ ਰੋਡ ਅੰਮ੍ਰਿਤਸਰ ਐਮਐਨਐਸ ਸਕੂਲ ਵਿੱਚ security ਗਾਰਡ ਦੀ ਡਿਊਟੀ ਕਰ ਰਿਹਾ ਹਾਂ। ਜੋ ਮਾਨ ਸਰਕਾਰ ਨੇ ਜੋ security ਗਾਰਡ ਦਾ ਉਪਰਾਲਾ ਕੀਤਾ ਹੈ, ਉਹ ਬਹੁਤ ਹੀ ਵਧੀਆ ਉਪਰਾਲਾ ਹੈ।
ਇਹ ਸਰਕਾਰ ਨੇ ਇਸ ਕਰਕੇ ਨਿਯੁਕਤ ਕੀਤੇ ਆ ਕਿ ਬੱਚਿਆਂ ਦੀ ਸਿਕਿਉਰਿਟੀ ਵਾਸਤੇ ਬੱਚੇ ਸੇਫ ਰਹਿਣ।
ਸਾਡੇ ਸਕੂਲ ਵਿੱਚ CCTV ਕੈਮਰੇ ਵੀ ਲੱਗੇ ਹੋਏ ਹਨ। ਸਕੂਲ ਦੇ ਵਿੱਚ ਅਸੀਂ ਵਧੀਆ ਡਿਸਿਪਲਿਨ ਬਰਕਰਾਰ ਰੱਖਿਆ ਹੋਇਆ ਹੈ।
ਜਿਵੇਂ ਬੱਚੇ ਘਰੋਂ ਆਉਂਦੇ ਆ, ਗੱਡੀਆਂ ਆਉਂਦੀਆਂ, ਅਸੀਂ ਉਹਨਾਂ ਨੂੰ ਅੱਗੋਂ ਗੱਡੀਆਂ 'ਚੋਂ ਉਤਾਰ ਕੇ ਅੰਦਰ ਕਰਦੇ ਹਾਂ। ਥੋੜ੍ਹਾ ਜਿਹਾ ਐਕਸੀਡੈਂਟ ਹੋਣ ਦਾ ਵੀ ਧਿਆਨ ਰੱਖੀਦਾ। ਬੱਚਿਆਂ ਨੂੰ ਇੱਕ ਉਸ ਗੇਟ 'ਤੇ security ਗਾਰਡ ਹੁੰਦਾ, ਇੱਕ ਦੂਸਰੇ ਗੇਟ 'ਤੇ security ਗਾਰਡ ਹੁੰਦਾ।
ਇਸ ਸਕੂਲ ਦੇ ਵਿੱਚ ਕੋਈ ਵੀ ਆਵਾਜਾਈ, ਜਿੱਦਾਂ ਮੰਨ ਲਓ ਕੋਈ ਆਉਂਦਾ ਜਾਂਦਾ ਹੈ, ਅਸੀਂ ਉਹਨਾਂ ਦੀ ਐਂਟਰੀ ਪ੍ਰੋਪਰ ਕਰਦੇ ਹਾਂ।
ਬੱਚੇ ਟਿਊਸ਼ਨ ਵਾਸਤੇ ਕੁਛ ਪਹਿਲਾਂ ਜਾਂਦੇ ਆ, ਕੁਛ ਆਪਣੇ ਘਰੇਲੂ ਕੰਮ ਵਾਸਤੇ, ਕੋਈ ਮੈਡੀਕਲ ਵਾਸਤੇ ਬੱਚਾ ਜਾਂਦਾ, ਤਾਂ ਅਸੀਂ ਪ੍ਰੋਪਰਲੀ ਬੱਚੇ ਦੀ ਐਪਲੀਕੇਸ਼ਨ ਦੇਖ ਕੇ, ਜੇ ਤਾਂ ਬੱਚਾ ਇਕੱਲਾ ਕੋਈ ਆਉਂਦਾ, ਉਹਦਾ ਅਸੀਂ ਇਕੱਲੇ ਦਾ ਐਪਲੀਕੇਸ਼ਨ ਰੱਖਦੇ ਹਾਂ, ਟੀਚਰ ਦੇ ਸਾਈਨ ਦੇਖਦੇ ਹਾਂ ਵੀ ਟੀਚਰ ਨੇ ਪ੍ਰੋਪਰ ਸਾਈਨ ਕੀਤੇ ਆ, ਫਿਰ ਅਸੀਂ ਬੱਚੇ ਨੂੰ ਬਾਹਰ ਭੇਜਦੇ ਹਾਂ। ਇਹ ਹੁਣ ਬੱਚੇ ਸਾਡੀ ਨਿਗਰਾਨੀ ਵਿੱਚ ਜਾਂਦੇ ਆ। 2600-2700 ਬੱਚਾ ਇੱਥੇ ਪੜ੍ਹਦਾ। security ਗਾਰਡ ਮਿਲਣ ਨਾਲ ਟੀਚਰਾਂ ਨੂੰ ਬਹੁਤ ਮਦਦ ਮਿਲੀ ਹੈ।
ਪੰਜਾਬ ਸਰਕਾਰ ਦੇ ਉਪਰਾਲਾ ਜੋ ਹੈ ਬਹੁਤ ਹੀ ਵਧੀਆ।
ਔਰ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਜੋ ਸਾਨੂੰ ਦੁਬਾਰਾ ਰਿਟਾਇਰ ਫੌਜੀਆਂ ਨੂੰ ਆਣ ਕੇ ਦੁਬਾਰਾ ਰੁਜ਼ਗਾਰ ਮਿਲਿਆ ਔਰ ਸਕੂਲ ਨੂੰ ਵੀ ਸਾਡੇ ਆਉਣ ਦੇ ਨਾਲ ਬਹੁਤ ਜ਼ਿਆਦਾ ਸੁਵਿਧਾ ਮਿਲੀ ਹੈ।